ਮਾਤਾ ਜੀ ਪਹੁੰਚੇ ਅੱਜ ਸਭਰਾਂ ਹਰੀਕੇ ਤੋਂ। ਜਦੋਂ ਆਪਾਂ ਭਿੱਖੀਵਿੰਡ ਨੂੰ ਆਉਂਦੇ ਹਾਂ, ਹਰੀਕੇ ਦੇ ਲਾਗੇ ਕਾਫੀ ਦੂਰ ਤੋਂ ਮਾਤਾ ਜੀ ਪਹੁੰਚੇ ਆ। ਬੜੀ ਵਿਚਾਰੀ ਦੁਖੀ ਹੈ, ਘਰ ਦੇ ਵਿੱਚ ਕੋਈ ਸਹਾਰਾ ਨਹੀਂ ਹੈਗਾ। ਮਾਤਾ ਜੀ, ਕੀ ਨਾਮ ਜੀ?
ਅਮਰਜੀਤ ਕੌਰ।
ਅਮਰਜੀਤ ਕੌਰ।
ਹਾਂਜੀ।
ਮਾਤਾ ਜੀ ਦਾ ਕੋਈ ਸਹਾਰਾ ਨਹੀਂ ਹੈਗਾ। ਪਤੀ ਉਹ ਵੀ ਪੂਰੇ ਹੋ ਗਏ, ਇੱਕ ਬੇਟਾ ਸੀ, ਉਹ ਵੀ ਪੂਰਾ ਹੋ ਗਿਆ। ਚਾਰ ਬੇਟੀਆਂ, ਉਹ ਵਿਆਹੀਆਂ ਗਈਆਂ। ਘਰ ਦੇ ਹਾਲਾਤ ਮਾੜੇ ਆ। ਮਾਤਾ ਜੀ, ਦੱਸੋ ਆਪਣੇ ਬਾਰੇ, ਕੀ ਮੁਸ਼ਕਲ ਹੈ?
ਮੁਸ਼ਕਲ ਪੁੱਤ ਤੁਹਾਨੂੰ ਦੱਸਾਂ ਵੀ ਘਰ ਬੂਹਾ ਸਭ ਢਾਈ ਗਿਆ ਵਾ, ਕੋਠਿਆਂ ਦੀਆਂ ਛੱਤਾਂ ਸਭ ਬਾਲੇ ਬੂਲੇ ਟੁੱਟ ਗਏ ਆ ਤੇ ਰਸੋਈ ਤੇ ਸਾਰੀ ਡਿੱਗੀ ਪਈ ਆ। ਇੱਕ ਕੰਧ ਵੀ ਡਿੱਗੀ, ਇੱਕ ਕਮਰਾ ਉਹ ਵੀ ਸਾਰੇ ਸਮਾਨ ਸਮੂਨ ਮੈਂ ਕੱਢ ਦਿੱਤਾ, ਉਹਦੇ ਬਾਲੇ ਬੂਲੇ ਸਾਰੇ ਚੁੱਕ ਗਏ ਆ। ਤੇ ਜਿਹਦੇ ਵਿੱਚ ਰਹਿੰਦੇ ਉਹਦੇ ਬਾਲੇ ਵੀ ਟੁੱਟੇ ਆ। ਮਾੜਾ ਮੋਟੀ ਰਾਹ ਵਾ ਜਿਹਦੇ ਵਿੱਚ ਰਹਿਣ ਡਈ ਆ। ਤੇ ਬਾਕੀ ਕੰਧ ਕੁੰਧ ਵੀ ਬਾਹਰਲੀ, ਲੈਟਰੀਨ ਬਾਥਰੂਮ ਸਭ ਢੱਠੇ ਟੁੱਠੇ, ਕੋਈ ਮੇਰਾ ਮੰਦਰ ਹਾਲਤਾਂ ਜੋ ਘਰ ਦੇ ਵਿੱਚ ਜਦੋਂ ਮੀਂਹ ਪਿਆ ਸਾਰੇ ਪਾਣੀ ਖਲੋਤਾ ਹੀ ਰਹਿਣਾ। ਉਹ ਬੜੀਆਂ ਮੁਸ਼ਕਲਾਂ ਨਾਲ ਮੁੜ ਕੇ ਮੇਰੀ ਦੋਹਤੀ ਨੇ ਕੱਢਿਆ ਵਾ।
ਮਾਤਾ ਜੀ ਇਕੱਲੇ ਰਹਿੰਦੇ?
ਹਾਂਜੀ, ਇਕੱਲੇ ਦੋਹਤੀ ਕੋਲ ਆ।
ਚਾਰ ਧੀਆਂ ਵਿਆਹੀਆਂ?
ਹਾਂਜੀ, ਉਹ ਵਿਆਹੀਆਂ, ਦੋਹਤੀ ਕੋਲ ਖੜੀ ਹੋ ਰਹਿਣ ਦੀ, ਦੋਹਤੀ ਰਹਿੰਦੀ ਹੈ। ਤੇ ਮੇਰੀ ਬਹੁਤ ਜ਼ਿਆਦਾ ਮੰਦੀ ਆ, ਮੇਰੇ ਕੋਲ ਕੁਛ ਨਹੀਂ ਸੌਦਾ ਪੱਤਾ, ਕੋਈ ਭੈਣ ਭਰਾ ਕਿਸੇ ਨੇ ਘੱਲਤਾ, ਕੀ ਨਾ ਘੱਲਤਾ। ਤੇ ਬਸ ਬਹੁਤ ਮੇਰੇ ਇਸ ਵੇਲੇ ਮੇਰੇ ਡੱਬਿਆਂ ਦੇ ਵਿੱਚ ਕੁਛ ਵੀ ਨਹੀਂ ਹੈਗਾ। ਕੰਮ ਕਰਨ ਜੋਗੀ ਮੈਂ ਹੈਗੀ ਨਹੀਂ ਹੁਣ, ਕੰਮ ਮੈਥੋਂ ਹੁੰਦਾ ਨਹੀਂ, ਹੱਥ ਨਹੀਂ ਪੈਂਦਾ ਵੀ ਕੰਮ ਨੂੰ, ਸੱਟ ਲੱਗੀ ਕਰਕੇ।
ਹਾਂਜੀ।
ਟੀਕੇ ਲੱਗੇ, ਹੱਥ ਨਹੀਂ ਪੈਂਦਾ, ਮੈਂ ਕੰਮ ਵਾਧੂ ਕਰਦੀ ਹਾਂ, ਹੁਣ ਕੰਮ ਨਹੀਂ ਹੁੰਦਾ।
ਹਾਂਜੀ। ਗੁਰਦੁਆਰਾ ਸਾਹਿਬ ਜਾਂਦੇ ਜੀ?
ਹਾਂਜੀ।
ਕੋਈ ਨਹੀਂ ਮਾਤਾ ਜੀ, ਪਰਮਾਤਮਾ ਜ਼ਰੂਰ ਕਿਰਪਾ ਕਰਨਗੇ। ਮਾਤਾ ਜੀ ਬਹੁਤ ਦੁਖੀ ਹੈ। ਮਾਤਾ ਜੀ ਦਾ ਕੋਈ ਵੀ ਸਹਾਰਾ ਨਹੀਂ ਹੈਗਾ, ਕੋਈ ਸਹਾਰਾ ਨਹੀਂ ਹੈਗਾ। ਇੱਕ ਚਾਰ ਧੀਆਂ, ਇੱਕ ਬੇਟਾ ਪੂਰਾ ਹੋ ਗਿਆ। ਘਰ ਦੇ ਹਾਲਾਤ ਮਾੜੇ, ਸੇਵਾ ਮਦਦ ਕਰਨ ਲਈ ਕਹਿੰਦੇ ਸੀ ਮਾਤਾ ਜੀ ਵੀ ਮਦਦ ਕਰੋ ਸਾਡੀ। ਤੇ ਜ਼ਰੂਰ ਮਾਤਾ ਜੀ ਦਾ ਜਿੰਨਾ ਹੋ ਸਾਥ ਦਿਓ। ਸਭਰਾਈ ਪਿੰਡ ਦੀ ਮਾਤਾ, ਸਭਰਾਂ ਪਿੰਡ।